ਮੇਰਾ ਨਾਮ ਸਿਮਰਜੀਤ ਸਿੰਘ ਆ। ਇਹ ਜਗ੍ਹਾ ਸਾਡੀ ਆ, ਸਾਡੇ ਅਸੀਂ ਸਾਰੇ ਭਾਈ ਵਾਲਿਆਂ ਦੇ ਵਿੱਚ ਭਾਈ ਵਾਲੇ ਵੀ ਆ, ਦੁਕਾਨਾਂ ਦੁਕਾਨਾਂ ਵਾਲੇ ਵੀ ਸਾਰੇ ਖੜੇ ਜਿਨ੍ਹਾਂ ਨੇ ਦੁਕਾਨਾਂ ਖਰੀਦੀਆਂ ਵਾ। ਤੇ ਸਾਡੀਆਂ ਰਜਿਸਟਰੀਆਂ ਹੋਈਆਂ ਨੂੰ ਦੋ ਹਜ਼ਾਰ ਪੰਜ ਤੋਂ ਪਹਿਲਾਂ ਦੀਆਂ ਰਜਿਸਟਰੀਆਂ ਹੋਈਆਂ, ਬੜੀਆਂ ਪੁਰਾਣੀਆਂ ਰਜਿਸਟਰੀਆਂ ਸਰਕਾਰ ਹੀ ਕਰਦੀ ਪਈ ਆ। ਤੇ ਅੱਜ ਆ ਕੇ ਸਰਕਾਰ ਨੇ ਇੱਥੇ ਮਹਿਕਮਾ ਭੇਜਤਾ ਜੀ, ਜਗ੍ਹਾ ਜੀ ਨਿਸ਼ਾਨਦੇਹੀ ਕਰੋ। ਸਰਕਾਰ ਕਹਿੰਦੀ ਜਗ੍ਹਾ ਸਾਡੀ ਆ। ਜੇ ਜਗ੍ਹਾ ਉਹਨਾਂ ਦੀ ਆ ਤਾਂ ਇਹਨਾਂ ਰਜਿਸਟਰੀਆਂ ਕਾਹਤੋਂ ਕੀਤੀਆਂ?
ਕਿੰਨੀ ਜਗ੍ਹਾ ਹੈ ਟੋਟਲ?
ਜਗ੍ਹਾ ਇੱਥੇ ਹੈਗੀ ਸਤਾਈ ਕਨਾਲ।
ਕਿਹੜੀ ਜਗ੍ਹਾ ਦੀ ਗੱਲ ਕਰਦੇ ਹੋ, ਕਿਹੜੀ ਜਗ੍ਹਾ ਰੋਡ ਤੇ?
ਇਹ ਜਿਹੜੀ ਆ ਪਿੱਛੇ ਜਿਹੜੀਆਂ ਦੁਕਾਨਾਂ ਬਣੀਆਂ, ਇਹ ਝਬਾਲ ਰੋਡ ਦੇ ਉੱਪਰ ਜੀ,
ਇਹ ਕਿਹੜੇ ਸਥਾਨ ਤੇ ਪੈਂਦੀ ਹੈ? ਠੀਕ ਹੈ ਜੀ।
ਸਰ, ਕਿੰਨੇ ਦੀਆਂ ਵੇਚੀਆਂ ਗਈਆਂ ਸੀ ਦੁਕਾਨਾਂ ਔਰ ਕਿ
ਹਾਂ ਡੰਪ ਦੇ ਲਾਗੇ। ਇਹ ਅਸੀਂ ਪੱਚੀ ਪੱਚੀ ਲੱਖ ਰੁਪਏ ਦੀਆਂ ਦੁਕਾਨਾਂ ਖਰੀਦੀਆਂ ਜੀ, ਅਸੀਂ ਕਿੱਧਰ ਨੂੰ ਜਾਈਏ ਹੁਣ?
ਤੇ ਟੋਟਲ ਕਿੰਨੀਆਂ ਦੁਕਾਨਾਂ ਨੇ, ਆਈਡੀਆ ਹੈ ਜੀ ਕੁਝ?
ਹੈਗੀਆਂ ਵੀਹ ਕੁ ਦੁਕਾਨਾਂ ਹੈਗੀਆਂ ਤਕਰੀਬਨ।
ਇਹ ਕਾਗਜ਼ੀ ਤੁਹਾਡੇ ਨਾਲ ਬੋਲਦੀ ਹੈ?
ਹਾਂਜੀ ਹਾਂਜੀ ਬੋਲਦੇ ਜੀ, ਮਹਿਕਮੇ ਨੇ ਸਾਨੂੰ ਮਾਲਕ ਬਣਾਇਆ ਇਹਦੇ ਵਿੱਚ, ਮਹਿਕਮੇ ਨੇ ਰਜਿਸਟਰੀਆਂ ਕੀਤੀਆਂ, ਅਸੀਂ ਅੱਜ ਸਾਰਾ ਪੇ- ਅ, ਅ, ਪੇਸ਼ ਕਰਾਉਣ ਨੂੰ ਤਿਆਰ ਆ, ਪਰ ਮਹਿਕਮਾ ਮੰਨਦਾ ਨਹੀਂ ਪਿਆ।
ਠੀਕ ਹੈ ਜੀ।
ਹੁਣ ਦੱਸੋ,
ਦੱਸਿਆ ਜਾ ਰਿਹਾ ਕਿ ਨ- ਨਗਰ ਨਿਗਮ ਨੇ ਇਹ ਵੀ ਕਿਹਾ ਸੀ ਸਾਡਾ ਇਹਨਾਂ ਕੋਈ ਲੈਣ ਦੇਣ ਨਹੀਂ, ਫਿਰ ਦੁਬਾਰਾ ਅੱਜ ਕਿਵੇਂ ਪਹੁੰਚੇ?
ਜੇ ਨਗਰ ਨਿਗਮ ਦਾ ਕੋਈ ਲੈਣ ਦੇਣ ਨਹੀਂ ਤੇ ਫਿਰ ਅੱਜ ਕੀ ਲੈਣ ਆਏ ਆ? ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਵਾ।
ਇਹਨਾਂ ਲਿਖ ਕੇ ਦਿੱਤਾ ਲੱਗ
ਇਹ ਗੱਲ ਪਹਿਲਾਂ ਵੀ ਉੱਠੀ ਸੀਗੀ ਤਿੰਨ ਚਾਰ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ। ਫਿਰ ਇਹਨਾਂ ਨੇ ਬਕਾਇਦਾ ਰਿਪੋਰਟ ਬਣਾ ਕੇ ਦਿੱਤੀ, ਪਟਵਾਰੀ ਸਾਹਿਬ ਦੇ ਸਾਈਨ ਹੋਏ, ਕਮਿਸ਼ਨਰ ਸਾਹਿਬ ਦੇ ਸਾਈਨ ਹੋਏ ਆ ਰਿਪੋਰਟ ਦੇ ਉੱਪਰ ਵੀ ਇਹ ਜਗ੍ਹਾ ਸਾਡੀ ਨਹੀਂ ਗੀ। ਅੱਜ ਇਹ ਫੇਰ ਆ ਗਏ ਆ, ਤਹਿਸੀਲਦਾਰ ਸਾਹਿਬ ਦੇ ਸਾਈਨ ਹੋਏ ਆ, ਅੱਜ ਇਹ ਫੇਰ ਆ ਗਏ ਆ।
ਤਹਿਸੀਲਦਾਰ ਦੇ ਸਾਈਨ ਹੋਏ। ਕੀ
ਕੀ ਕਹਿੰਦੇ ਕੀ ਹੈ?
ਇਹ ਕਹਿੰਦੇ ਆ ਵੀ ਜਗ੍ਹਾ ਅਸੀਂ ਨਿਸ਼ਾਨਦੇਹੀ ਕਰਨੀ, ਸਾਡੀ ਜਗ੍ਹਾ ਵਾ।
ਕੀ ਲੱਗਦਾ ਕਾਰਨ ਕੀ ਸਮਝਦੇ ਹੋ, ਕੀ ਲੱਗਦਾ ਜਗ੍ਹਾ
ਇਹ ਕਾਰਨ ਕਾਰਨ ਸਿਰਫ ਇਹੋ ਹੀ ਹੈ ਕਿ ਪ੍ਰੈਸ ਦੇ ਵਿੱਚੋਂ ਇੱਕ ਦੋ ਜਾਣੇ ਉੱਠ ਕੇ ਤੇ ਐਵੇਂ ਜਾ ਕੇ ਇੱਥੇ ਖਲੋ ਕੇ ਵੀਡੀਓ ਬਣਾ ਕੇ ਕਹਿ ਦਿੰਦੇ ਇਹ ਜਗ੍ਹਾ ਸਾਡੀ ਹੈ ਜੀ, ਇਹ ਜਗ੍ਹਾ ਸਾਡੀ ਹੈ ਜੀ।
ਹਾਂ
ਬਸ ਉਹੀ ਚੀਜ਼ ਨੂੰ ਆ ਕੇ ਸ਼ੁਰੂ ਇਸ਼ੂ ਬਣਾ ਲੈਂਦੇ ਆ।
ਆ ਮਹਿਕਮਾ ਵੇਂਹਦਾ ਨਹੀਂਗਾ ਵੀ ਆਪਦਾ ਰਿਕਾਰਡ ਨਹੀਂ ਵੇਂਹਦਾ।
ਇਹ ਆਪਣਾ ਰਿਕਾਰਡ ਤੇ ਵੇਖਣ ਕਮ ਸੇ ਕਮ, ਪਹਿਲਾਂ ਰਿਕਾਰਡ ਵੇਖ ਕੇ ਹੁਣ ਹੁਣ ਇੱਥੇ ਆ ਕੇ ਇੱਕ ਦੂਜੇ ਦੇ ਉੱਤੇ ਕਰੀ ਜਾਂਦੇ ਆ। ਮੈਂ ਕਾਰਪੋਰੇਸ਼ਨ ਵਾਲੇ ਰੈਵਨਿਊ ਵਾਲਿਆਂ ਨੂੰ ਕਹੀ ਜਾਂਦੇ ਆ ਤੁਸੀਂ ਨਹੀਂ ਵੇਖਿਆ, ਰੈਵਨਿਊ ਵਾਲੇ ਕਾਰਪੋਰੇਸ਼ਨ ਵਾਲਿਆਂ ਨੂੰ ਕਹੀ ਜਾਂਦੇ ਤੁਸੀਂ ਨਹੀਂ ਵੇਖਿਆ।
ਕੀ ਲੱਗਦਾ ਤੁਹਾਡੀ ਦੁਕਾਨਾਂ ਅ, ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ, ਤੇ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਆ।
ਤੇ ਕੀ
ਇੰਨੀ ਪੁਲਿਸ, ਇੰਨਾ ਫੋਰਸ ਸਾਰਾ ਕੁਝ ਲੈਂਦਾ, ਸਾਨੂੰ ਕੋਈ ਨੋਟਿਸ ਸਟਿੱਕਰ ਨਹੀਂ ਆਇਆ। ਅਸੀਂ ਤੇ ਵੈਸੇ ਹੀ ਇੱਥੇ ਸਾਨੂੰ ਘੰਟਾ ਇੱਕ ਪਹਿਲਾਂ ਪਤਾ ਲੱਗਾ, ਅਸੀਂ ਪੁੱਛਿਆ ਵੀ ਆਹ ਕਾਹਦੀ ਫੋਰਸ ਆਈ, ਉਹ ਸਾਨੂੰ ਉਹਨਾਂ ਨੇ ਦੱਸਿਆ ਵੀ ਇਹ ਤੁਹਾਡੀਆਂ ਆਹ ਦੁਕਾਨਾਂ ਦੇ ਸਿਲਸਿਲੇ ਦੇ ਵਿੱਚ ਆਏ ਆ।
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਤੇ ਕਹਿੰਦੇ ਕਿਸੇ ਦੀ ਜਗ੍ਹਾ- ਕੋਈ ਜਿਸ ਦੀ ਵੀ ਕੋਈ ਹੋਏਗਾ, ਕੋਈ ਗਲਤ ਨਹੀਂ ਕੋਈ ਕਾਰਵਾਈ ਹੋਏਗੀ। ਕੀ ਲੱਗਦਾ
ਪਰ ਹੋ ਰਿਹਾ ਜੀ, ਵੇਖ ਲਓ, ਮੈਂ ਤੁਹਾਨੂੰ ਸਾਰੇ ਡਾਕੂਮੈਂਟਸ ਦਿਖਾਉਣ ਨੂੰ ਤਿਆਰ ਆ। ਵੇਖੋ ਸਾਡੇ ਕੋਲ ਤੱਬਾ ਵਾ ਤੇ ਇਹ ਦੋ ਮਹਿਕਮੇ ਇਹਨਾਂ ਕੋਲ, ਦੋਵਾਂ ਕੋਲ ਰਲਾ ਕੇ ਇੰਨੇ ਕਾਗਜ਼ ਨਹੀਂ ਹੋਣੇ। ਇਹ ਵੀ ਅਸੀਂ ਜਿਹੜੇ ਇੱਕ ਘੰਟੇ ਦੇ ਵਿੱਚ ਸਾਰੇ ਇਕੱਠੇ ਕੀਤੇ ਆ।
ਜੇਕਰ ਤੁਹਾਡੀ ਇਹ ਜਾਣ ਕੇ ਜਾਣਬੁੱਝ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ, ਫਿਰ ਤੁਹਾਡਾ ਕੀ ਅਪਕਮਿੰਗ ਰਹੇਗਾ?
ਫਿਰ ਤਾਂ ਧੱਕਾ ਹੀ ਆ ਸਰਕਾਰ ਵੱਲੋਂ, ਫਿਰ ਕੀ ਕਰਾਂਗੇ ਅਸੀਂ?
ਤੁਹਾਡੇ ਤੁਹਾਡੇ ਵੱਲੋਂ
ਫਿਰ ਤੇ ਹਾਈ ਕੋਰਟ ਜਾਵਾਂਗੇ, ਬਾਈ ਨੇਮ ਜਾਵਾਂਗੇ ਅਫਸਰਾਂ ਦੇ। ਇਹੋ ਹੀ ਹੋਊਗਾ ਵੀ ਜਿਹੜੇ ਅਫਸਰਾਂ ਨੇ ਸਾਨੂੰ ਲਿਖ ਕੇ ਦਿੱਤਾ ਵੀ ਸਾਡੀ ਜਗ੍ਹਾ ਨਹੀਂ ਗੀ, ਉਹੀ ਅਫਸਰ ਫੀਤੇ ਲੈ ਕੇ ਤੁਰੇ ਫਿਰਦੇ ਆ।
ਕੀ ਲੱਗਦਾ ਸਿਆਸਤਦਾਨਾਂ ਦਾ ਪਿੱਛੇ ਹੱਥ ਲੱਗਦਾ ਤੁਹਾਨੂੰ ਇਹਦਾ?
ਕਮਾਲ ਦੀ ਗੱਲ ਆ। ਵੇਖੋ ਜੀ, ਉਹਨਾਂ ਦਾ ਆਪਾਂ ਕੋਈ ਕਹਿ ਨਹੀਂ ਸਕਦੇ, ਗੱਲ ਤਾਂ ਹੈਗੀ ਸਾਰੀ ਪ੍ਰੈਸ ਨੇ ਜਿਹੜਾ ਵਾ ਇੱਕ ਅੱਧੇ ਬੰਦੇ ਨੇ ਕੋਈ ਲਾਗਤਬਾਜ਼ੀ ਦੇ ਵਿੱਚ ਕੀਤਾ, ਪਰ ਇਹਦੇ 'ਚ ਨੁਕਸਾਨ ਸਾਰਿਆਂ ਦਾ ਹੋਣ ਡਿਆ।
ਠੀਕ।
ਨਿਸ਼ਾਨਦੇਹੀ ਲਈ ਪਹੁੰਚੇ
ਸ਼ਾਮਲੇਟ ਦੀ ਦੇ ਦੀ ਜ਼ਮੀਨ ਦੀ ਨਿਸ਼ਾਨੀ
ਜੀ, ਤੇ ਉਹ ਦੁਕਾਨਦਾਰਾਂ ਦਾ ਕਹਿਣਾ ਕਿ ਉਹਨਾਂ ਦੀ ਮਾਲਕੀ ਵਾਲੀ ਅ, ਜ਼ਮੀਨ ਹੈ ਸਾਰੀ।
ਇਹ ਤਾਂ ਸਰ ਰੈਵਨਿਊ ਵਾਲਿਆਂ ਨੇ ਪੇਸ਼ ਕਰਨਾ ਰਿਕਾਰਡ ਸਾਰਾ, ਰੈਵਨਿਊ ਡਿਪਾਰਟਮੈਂਟ ਦਾ ਕੰਮ ਹੈ।
ਪਰ ਜਿਹੜੇ ਡਾਕੂਮੈਂਟ ਦਿਖਾ ਰਹੇ ਕਿ ਉਹ ਡਾਕੂਮੈਂਟ ਸਹੀ ਹੈ?
ਉਹ ਸਰ ਉਹ ਤੇ ਅਫਸਰ ਵੱਡੇ ਬੈਠੇ ਨੇ, ਵੱਡੇ ਅਫਸਰਾਂ ਦੇ ਪੇਸ਼ ਕੀਤਾ ਉਹੀ ਕਲੀਅਰ ਕਰ ਸਕਦੇ।
ਉਹਨਾਂ ਦਾ ਕਹਿਣਾ ਵੀ ਤਾਂ ਤੁਹਾਡੇ ਤੋਂ ਤਸਦੀਕ ਕੀਤਾ ਗਿਆ ਪਹਿਲਾਂ ਵੀ ਜਗ੍ਹਾ ਇਹਨਾਂ ਨਾਮ
ਸਰ ਇਹ ਸਾਰਾ ਵੱਡੇ ਅਫਸਰਾਂ ਨੇ ਵੈਰੀਫਾਈ ਕਰਨਾ ਜੋ ਵੀ ਕਰਨਾ।
ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਅਫਸਰਾਂ ਵੱਲੋਂ ਹੀ ਉਹਨਾਂ ਨੂੰ ਜਿਹੜਾ ਲਿਖ ਦਿੱਤੀ ਗਈ ਹੈ, ਪਰ ਅੱਜ ਫੇਰ ਦੁਬਾਰਾ ਅਫਸਰ ਆ ਗਏ ਨੇ, ਤੇ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ?
ਇਹ ਉਹ ਤੇ ਵੱਡੇ ਅਫਸਰਾਂ ਦੀ ਮਨਜ਼ੂਰੀ ਦੇ ਨਾਲ ਹੀ ਜੋ ਵੀ ਹੋ ਰਿਹਾ ਹੋ ਰਿਹਾ।
ਪਹਿਲਾਂ ਅਫਸਰਾਂ ਨੂੰ ਪਤਾ ਨਹੀਂ ਵੀ ਜਗ੍ਹਾ ਕਿਹਦੇ ਨਾਂ ਤੇ ਕਿਹਦੀ ਜਗ੍ਹਾ ਇਸ ਤਰ੍ਹਾਂ ਜਿਹੜਾ ਉਹਨਾਂ ਨੇ ਪਹਿਲਾਂ ਤਸਦੀਕ ਕੀਤੀ ਵੀ ਜਗ੍ਹਾ ਗੈਰ ਸਰਕਾਰੀ ਹੈ, ਤੇ ਹੁਣ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਇਹਨਾਂ ਨੂੰ।
ਇਹ ਸ਼ਾਮਲਾਟ ਦੇ ਤਾਂ ਅੰਦਰਾਜ ਚੱਲ ਰਿਹਾ ਪੁਰਾਣਾ ਰਿਕਾਰਡ ਦੇ ਵਿੱਚ, ਉਹਦੀ ਵਜ੍ਹਾ ਕਰਕੇ ਸਰ।
ਕਿ ਸ਼ਾਮਲਾਟ ਜਗ੍ਹਾ ਦੀ ਰਜਿਸਟਰੀ ਹੋ ਜਾਂਦੀ ਹੈ?
ਨਹੀਂ, ਇਹ ਤਾਂ ਸਰ ਮਾਲ ਵਿਭਾਗ ਨੇ ਦੱਸਣਾ ਜੀ।
ਤੁਸੀਂ ਤਸਦੀਕ ਕੀਤੀ, ਤੁਹਾਨੂੰ ਕੀ ਲੱਗਦਾ ਜਗ੍ਹਾ ਕਿਹਦੇ ਨਾਂ?
ਨਹੀਂ, ਇਹ ਮਾਲ ਵਿਭਾਗ ਨੇ ਸਾਰਾ ਰਿਕਾਰਡ ਵੈਰੀਫਾਈ ਕਰਨਾ ਹੁੰਦਾ ਜੀ।
ਉਹ ਤੁਹਾਨੂੰ
ਤੁਸੀਂ ਅੱਜ ਪਹੁੰਚੇ, ਤੁਸੀਂ ਹੁਣ ਕੀ ਕਾਰਵਾਈ ਕਰਦੇ ਪਏ ਜਾਂ ਕੀ?
ਰੈਵਨਿਊ ਅਥਾਰਟੀ ਦਾ ਕੰਮ। ਮੈਂ ਤਾਂ ਆਪਣੇ ਅਫਸਰਾਂ ਦੇ ਨਾਲ ਆਇਆ, ਉਹਨਾਂ ਨੇ ਕਿਹਾ ਮੌਕੇ ਤੇ ਹਾਜ਼ਰ ਹੋ।
ਤੁਸੀਂ ਪਟਵਾਰੀ ਜੇ ਮੌਕੇ ਤੇ, ਤੁਹਾਨੂੰ ਪਤਾ ਹੀ ਹੈਗਾ ਇਸ ਚੀਜ਼ ਦਾ ਸਾਰਾ।
ਨਹੀਂ ਸਰ, ਅਸੀਂ ਤੇ ਮਾਲ ਦੇ ਨਹੀਂ ਜੀ, ਮਾਲ ਵਾਲੇ ਵਿਭਾਗ ਮਾ- ਮਾਲ ਵਿਭਾਗ ਦੇ ਨਾਲ ਗੱਲ ਕਰਨੀ।
ਪਟਵਾਰੀ ਨੂੰ ਤੇ ਜਗ੍ਹਾ ਦੇ ਹਰ ਚੀਜ਼ ਦਾ ਪਤਾ ਹੁੰਦਾ। ਪਰ ਤੁਹਾਨੂੰ ਇਸ ਦਾ ਪਤਾ ਤੇ ਹੋਏਗਾ ਨਾ ਜਗ੍ਹਾ ਸਰਕਾਰੀ ਹੈ ਗੈਰ
ਨਹੀਂ, ਉਹ ਤੇ
ਮਾਲ ਵਿਭਾਗ ਵੱਲੋਂ ਵੀ ਤੁਸੀਂ ਆਏ ਹੋ,
ਸਰਕਾਰੀ ਹੈ।
ਸ਼ਾਮਲਾਟ ਦੇ ਦੀ ਜ਼ਮੀਨ ਆ, ਬਾਕੀ ਸਰ ਉਹੀ ਗੱਲ।
ਨਹੀਂ, ਤੁਸੀਂ ਇਹਨਾਂ ਦੱਸ ਸਕਦੇ ਜਗ੍ਹਾ ਸਰਕਾਰੀ ਹੈ ਗੈਰ ਸਰਕਾਰੀ, ਇਹਨਾਂ ਹਾਂ ਜਾਂ ਜਵਾਬ ਤੇ ਦੱਸ ਸਕਦੇ ਤੁਸੀਂ ਕਿ ਨਹੀਂ?
ਨਹੀਂ, ਇਹ ਤੇ ਫਿਰ ਸ਼ਾਮਲਾਟ ਦੇ ਦੀ ਜੋ ਵੀ ਸੈਂਸ ਨਿਕਲਦੀ ਆ, ਉੱਤੇ ਅਫਸਰ ਬੈਠੇ ਨੇ, ਉਹੀ ਉਹੀ ਰਿਕਾਰਡ ਕਰਨਗੇ।
ਤੁਸੀਂ ਜਗ੍ਹਾ ਚੈੱਕ ਕੀਤੀ ਹੋਏਗੀ ਉਹਦੇ ਕਾ ਤੁਸੀਂ ਕਾਗਜ਼ ਚੈੱਕ ਕੀਤੇ ਹੀ ਹੋਣਗੇ।
ਕਾਗਜ਼ ਪੱਤਰ ਤੇ ਉਹਨਾਂ ਦੇ ਨਾਮ ਬੋਲਦੇ ਨੇ ਨਾ।
ਉਹਨਾਂ ਨਾਲ ਬੋਲੋ, ਕਾਗਜ਼ ਚੈੱਕ ਕੀਤੇ ਹੀ ਹੋਣਗੇ ਤੇ ਤੁਸੀਂ ਇਹਨਾਂ ਦੱਸ ਦਿਓ ਸਰਕਾਰੀ ਗੈਰ ਸਰਕਾਰੀ ਹੈ।
ਨਹੀਂ ਰਿਕਾਰਡ ਨਹੀਂ, ਇਹ ਨਹੀਂ ਅਸੀਂ ਨਹੀਂ ਦੱਸ ਸਕਦੇ, ਰੈਵਨਿਊ ਵਿਭਾਗ ਨੇ ਦੱਸਣਾ ਹੁੰਦਾ ਜੀ।
ਠੀਕ ਹੈ।
ਤਹਿਸੀਲਦਾਰ ਸਾਹਿਬ ਆਉਣ ਡੇ ਨੇ, ਗਰਦੌਰ ਸਾਹਿਬ ਖਲੋਤੇ ਨੇ।
ਮੁਤਾਬਕ ਅਸੀਂ ਨਿਸ਼ਾਨਦੇਹੀ ਕਰਨ ਆਏ।
ਹਾਂਜੀ, ਪਰ ਉਹਨਾਂ ਦਾ
ਲੇਕਿਨ ਕਹਿਣਾ ਹੈ ਕਿ ਰਜਿਸਟਰੀ ਵਾਲੀਆਂ ਜ਼ਮੀਨਾਂ ਹੈ, ਉਹਨਾਂ ਦੀ ਮਾਲਕੀ ਹੈ ਇਹਨਾਂ ਜ਼ਮੀਨ
ਸਾਰੇ ਤਹਿਸੀਲਦਾਰ ਸਾਹਿਬ ਆ ਰਹੇ ਆ, ਉਹ ਬਾਕੀ ਤੁਹਾਨੂੰ ਉਹ ਡਿਟੇਲ 'ਚ ਦੱਸਣਗੇ। ਮੈਂ ਤੇ ਸਿਰਫ ਆਰਡਰ ਨਾਲ ਆਇਆ, ਡੀ ਸਾਹਿਬ ਦੇ ਹੁਕਮ ਹੈ, ਮਾਨਯੋਗ ਡੀ ਸਾਹਿਬ ਦੇ
ਜੀ।
ਪੰਜਾਬੀ ਲੋਕ
ਤੇ ਨਿਸ਼ਾਨਦੇਹੀ ਕਰਨ।
ਜੋ ਤੱਥ ਦਿਖਾ ਰਹੇ, ਜੋ ਕਾਗਜ਼ਾਤ ਦਿਖਾ ਰਹੇ, ਕਿ ਉਹ ਸਹੀ ਹੈ ਜਾਂ ਕਿਸ ਤਰ੍ਹਾਂ?
ਬਿਲਕੁਲ ਸਰ, ਦੋਵਾਂ ਤਰ੍ਹਾਂ ਦੇ ਸਹੀ ਹੈ, ਅਸੀਂ ਗਲਤ ਥੋੜ੍ਹਾ ਕਿਸੇ ਨੂੰ ਕਹਿ ਸਕਦੇ ਜੀ।
ਜੀ।
ਬਾਕੀ ਜੋ ਅਫਸਰਾਂ ਦੇ ਨੌਲੇਜ 'ਚ ਹੈ ਜੀ, ਜੋ ਅਫਸਰ ਕਹਿਣਗੇ ਅਸੀਂ ਉਹ ਕਰਨਾ।
ਠੀਕ
ਪਰ ਉਹਨਾਂ ਦਾ ਕਹਿਣਾ ਕਿ ਜਦੋਂ ਪਹਿਲਾਂ ਜਗ੍ਹਾ ਲਈ ਗਈ ਸੀ ਉਦੋਂ ਵੀ ਅਫਸਰਾਂ ਨੇ ਸਾਈਨ ਕੀਤੇ, ਪਟਵਾਰੀ ਦੇਖਦੇ
ਕੀ
ਸਰ ਇਹ
ਸਰਕਾਰੀ
ਲੱਗਦਾ ਕਿ ਉਹ ਵੀ
ਇਹ ਤੇ ਅਫ-
ਨਾਮ ਹੋਏ ਨੇ।
ਜ਼ਿੰਮੇਵਾਰ ਨੇ ਜੇ ਕਿ?
ਇਹ ਤੇ ਅਫਸਰ ਹੀ ਦੱਸ ਸਕਦੇ ਆ ਜੀ, ਅਸੀਂ ਤੇ ਥੱਲੇ
ਇਹਦਾ
ਮੈਂ ਤਹਿਸੀਲ
ਮਾਲਕ।
ਜ਼ਿੰਮੇਵਾਰ ਕੌਣ ਹੈ? ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ ਕਹਿੰਦੇ ਸਾਡੇ ਕੋਲ।
ਮੈਨੂੰ ਕੋਈ ਪਤਾ ਨਹੀਂ ਜੀ, ਮੈਂ ਤੇ ਦਸ ਦਿਨ ਹੋਏ ਇੱਥੇ ਆਏ ਨੂੰ ਅਜੇ ਨਾ।
ਉਹਨਾਂ ਕੋਲ ਲਿਖਤ ਹੈਗੀ ਤਹਿਸੀਲਦਾਰ ਸਾਹਿਬ ਦੀ ਵੀ ਜਗ੍ਹਾ ਗੈਰ ਸਰਕਾਰੀ ਹੈ।
ਹਾਂਜੀ, ਇਹ ਸਭ ਇਹ ਉਹੀ ਆਪਣਾ ਜਵਾਬ ਦੇ ਸਕਦੇ ਆ ਜੀ, ਮੈਂ ਕੁਝ ਨਹੀਂ ਦੱਸ ਸਕਦਾ।
ਠੀਕ
ਕਾਨੂੰਗੋ ਸਾਹਿਬ, ਤੁਸੀਂ ਰਿਸ਼- ਜਿਹੜੀ ਹੈ ਅੱਜ ਆਏ ਡਿਮਾਰਕੇਸ਼ਨ ਕਰਨ ਕਰ ਲਈ ਹੈ ਜੀ?
ਨਹੀਂ ਸਰ, ਅਜੇ ਅਜੇ ਮ- ਆ ਰਹੇ ਨੇ ਡਿਊਟੀ ਮੈਜਿਸਟ੍ਰੇਟ ਨਾਇਬ ਸਾਹਿਬ ਆ ਰਹੇ ਨੇ।
ਕਰ ਰਹੇ ਆ ਰਹੇ ਹੈ।
ਹਾਂਜੀ, ਆ ਰਹੇ ਨੇ, ਉਹ ਤੁਹਾਨੂੰ ਦੇਣਗੇ, ਦੱਸਣਗੇ ਜੀ ਸਰ।
ਤੁਸੀਂ ਕਾਨੂੰਗੋ?
ਠੀਕ।